ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ, ਠੀਕ ਹੋ?
ਬਹੁਤ ਵਧੀਆ। ਵਿਰਕ ਸਾਹਿਬ, ਅੱਜ ਨਾ ਜਿਹੜਾ ਮਨ ਆ ਨਾ ਬਾਗੋ ਬਾਗ ਹੋ ਗਿਆ।
ਕਿਵੇਂ?
ਕਿਉਂਕਿ ਜਦੋਂ ਆਪਾਂ ਬਠਿੰਡੇ ਤੋਂ ਆਉਂਦੇ ਪਏ ਸੀ, ਰਾਹ ਦੇ ਵਿੱਚ ਤੁਸੀਂ ਆਪਾਂ ਇਕੱਠੇ ਸੀਗੇ ਤੇ jathedarsriakaltakhtsahib ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜਦੋਂ ਕੋਲ ਦੀ ਲੰਘ ਰਹੇ ਸੀ, ਅਚਨਚੇਤ ਉਹਨਾਂ ਦੀ ਤੁਹਾਡੇ ਵੱਲ ਨਿਗਾਹ ਪਈ ਤੇ ਤੁਸੀਂ ਫਤਿਹ ਸਾਂਝੀ ਕੀਤੀ। ਉਹਨਾਂ ਨੇ ਗੱਡੀ ਰੋਕ ਕੇ ਉੱਥੇ ਹੀ ਆਪਾਂ ਨੂੰ ਮਿਲੇ, ਕਿੰਨਾ ਸਤਿਕਾਰ ਦਿੱਤਾ ਤੇ ਕਿੰਨੀਆਂ ਚੰਗੀਆਂ ਚੰਗੀਆਂ ਗੱਲਾਂ ਕਹੀਆਂ। ਜਥੇਦਾਰ ਸਾਹਿਬ ਨੇ ਇੱਕ ਹੋਰ ਮੈਂ ਬੜੀ ਵੱਡੀ ਗੱਲ ਵੇਖੀ ਵੀ ਗਰੀਬ ਸਿੱਖਾਂ ਦੇ ਨਾਲ ਜਾ ਕੇ ਖੜਦੇ ਆ, ਜੇ ਕਿਸੇ ਮਜ਼ਲੂਮ ਨਾਲ ਧੱਕਾ ਹੁੰਦਾ ਉੱਥੇ ਜਾ ਕੇ ਖੜਦੇ ਆ, ਕਿਸੇ ਬੀਬੀ ਨਾਲ ਕੋਈ ਧੱਕਾਸ਼ਾਹੀ ਹੁੰਦੀ ਹੈ, ਇਹ ਛੋਟੇ ਛੋਟੇ ਕੰਮ ਇਹ ਜਥੇਦਾਰ ਸਾਹਿਬ ਕਰਦੇ ਆ। ਤੇ ਮੈਨੂੰ ਲੱਗਦਾ ਵੀ ਇਹ ਕੰਮ ਵੀ ਸਹੀ ਹੈ ਕਿ ਕਿੱਦਾਂ, ਤੁਹਾਡਾ ਕੀ ਖਿਆਲ ਹੈ?
ਬਿਲਕੁਲ ਸਹੀ ਹੈ ਸੰਧੂ ਸਾਹਿਬ।
ਜੀ।
ਹੁਣ ਜਿਹੜੀ ਆਪਣੇ ਦਿਮਾਗ ਦੀ ਪ੍ਰਵਿਰਤੀ ਬਣ ਚੁੱਕੀ, ਆਪਾਂ ਨੂੰ ਜਥੇਦਾਰ ਚਾਹੀਦੇ ਸੀ ਉਹ ਵੀ ਇੱਕ ਜਹਾਜ਼ ਚੋਂ ਉਤਰੇ ਦੂਜੇ ਜਹਾਜ਼ ਚੜ੍ਹ ਜੇ, ਹਨਾ? ਜਿਹੜੇ ਕਿ ਇੱਥੇ ਅੱਜ ਸਮੇਂ ਦੀ ਲੋੜ ਸੀ ਗੁਰਸਿੱਖੀ ਨੂੰ, ਚਾਰ ਚੁਫੇਰੇ ਚੁਣੌਤੀਆਂ ਸਿੱਖਾਂ ਦੀ ਜਿਹੜੀ ਆਪਣੀ ਧਰਤੀ ਆ, ਖਾਲਸਾ ਪੰਥ ਦੀ ਧਰਤੀ ਤੇ ਆ ਰਹੀਆਂ। ਸਭ ਤੋਂ ਪਹਿਲਾਂ ਇਸ ਧਰਤੀ ਦੇ ਬਾਸ਼ਿੰਦਿਆਂ ਨੂੰ ਸੰਭਾਲਣਾ ਬੜਾ ਜ਼ਰੂਰੀ ਹੈ। ਅੱਜ ਧਰਮ ਪਰਿਵਰਤਨ ਵੀ ਇੱਥੇ ਜ਼ੋਰਾਂ ਤੇ ਆ, ਅੱਜ ਚੁਣੌਤੀਆਂ ਦਾ ਦੌਰ ਵੀ ਇੱਥੇ ਜ਼ੋਰਾਂ ਤੇ ਆ। ਇਸ ਕਰਕੇ ਮੈਂ ਤੁਹਾਡਾ ਮਨ ਤਾਂ ਖੁਸ਼ ਹੋਇਆ ਹੀ ਹੋਇਆ, ਮੈਂ ਇਸ ਗੱਲ ਲਈ ਬਾਗੋ ਬਾਗ ਆ ਵੀ ਚਲੋ ਕੱਲੀ ਆਪਣੀ ਗੱਲ ਨਹੀਂ
ਜੀ।
ਉਹ ਜਿੱਥੇ ਵੀ ਕੋਈ ਗਰੀਬ ਗੁਰਸਿੱਖ ਕੋਈ ਪ੍ਰੋਗਰਾਮ ਸਮਾਗਮ ਤੇ ਉਹਨਾਂ ਨੂੰ ਸੱਦਦਾ, ਉੱਥੇ ਪਹੁੰਚਦੇ ਆ। ਖਾਸ ਕਰਕੇ ਜਿਨ੍ਹਾਂ ਨੂੰ ਅਸੀਂ ਪਛਾੜਿਆ ਹੋਇਆ, ਹਨਾ, ਅਸੀਂ ਜਿਹੜੀਆਂ ਜਾਤਾਂ ਪਾਤਾਂ ਬਣਾਈਆਂ ਨੇ, ਛੋਟਾ ਵਰਗ ਬਣਾਤਾ ਕਿ ਆਪ ਸਾਡੇ ਜੋ ਹਿਸਾਬ ਨਾਲ ਚੱਲਦਾ ਸੀ ਜੋ ਕਹਿ ਦਿੰਦੇ ਆ, ਉਹ ਉਹਨਾਂ ਦੇ ਜਾ ਕੇ ਗੁਰਸਿੱਖੀ ਦੀ ਚੇਤਨਾ ਲਾ ਰਹੇ ਨੇ।
ਪਛਾੜਿਆ ਜੀ। ਜੀ। ਨਹੀਂ ਵਿਰਕ ਸਾਹਿਬ, ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਇਹ ਕੰਮ jathedarsriakaltakhtsahib ਕਰ ਰਹੇ ਆ, ਇਹ ਪਹਿਲਿਆਂ ਨੂੰ ਜਥੇਦਾਰਾਂ ਨੂੰ ਵੀ ਕਰਨੇ ਚਾਹੀਦੇ ਸੀਗੇ। ਮੇਰਾ ਕਹਿਣ ਦਾ ਭਾਵ ਇਹ ਹੈ ਜੀ।
ਨਹੀਂ, ਉਹ ਤਾਂ ਹੁਣ ਵੇਖੋ ਨਾ, ਜਿਹੜੇ ਪਹਿਲੇ ਜਥੇਦਾਰ ਸੀ ਜਿਵੇਂ ਹਰਪ੍ਰੀਤ ਸਿੰਘ ਜੀ ਹੋਣੀ ਨੇ, ਉਹ ਵੜ ਗਏ ਸਿਆਸਤ ਵਿੱਚ।
ਜੀ।
ਉਹਨਾਂ ਦਾ ਕੰਮ ਤਾਂ ਇਕੱਲਾ ਕੁਨਬਾ ਸਿਆਸਤ ਵਾਲਾ ਗੱਲ ਰਹਿ ਗਈ ਉਹਨਾਂ ਦੀ।
ਜੀ ਜੀ।
ਅਸੀਂ ਨਾ ਸਿਆਸਤੀ ਜ਼ਮੀਨ ਨੂੰ ਲੱਭਦੇ ਹਾਂ, ਧਰਮ ਪ੍ਰਚਾਰ ਵਾਲੀ ਕੋਈ ਗੱਲ ਨਹੀਂ।
ਜੀ।
ਉਹ ਇੱਕ ਦੇਸ਼ ਚੋਂ ਆਏ, ਦੂਜੇ ਦੇਸ਼ ਚਲੇ ਗਏ, ਦੂਜੇ ਦੇਸ਼ ਤੋਂ ਤੀਜੇ ਚਲੇ ਗਏ, ਇੱਥੇ ਕਾਰੋਬਾਰ ਖੋਲ੍ਹ ਲਿਆ। ਇੱਥੇ ਜੋ ਸੰਗਤ ਕਹਿੰਦੀ ਹੈ, ਜੋ ਹਿਸਾਬ ਜੋ ਸੁਣਨ ਨੂੰ ਗੱਲਾਂ ਆਉਂਦੀਆਂ ਨੇ ਵੀ ਉਹ ਫਲਾਣੇ ਸ਼ਹਿਰ ਚ ਆਹ ਕਾਰੋਬਾਰ ਖੋਲ੍ਹ ਲਿਆ, ਫਲਾਣੀ ਆਹ ਗੱਲ ਕਰ ਲਈ।
ਜੀ।
ਇਹਨਾਂ ਦਾ ਇਸ ਗੱਲੋਂ ਸੰਗਤ 'ਚ ਮਾਣ ਸਤਿਕਾਰ ਵਧਿਆ ਵੀ ਇੱਕ ਤਾਂ ਨਾ ਤਾਂ ਇਹਨਾਂ ਨੇ ਕਹਿਤਾ ਮੈਂ ਵਿਦੇਸ਼ੀ ਦੌਰੇ ਤੇ ਜਾਵਾਂ, ਨਾ ਮੈਂ ਕਿਤੋਂ ਲਿਫਾਫੇ ਦੀ ਝਾਕ ਰੱਖਾਂ ਵੀ ਜੇ ਕੋਈ ਸਮਾਗਮ ਤੇ ਸੱਦੇ ਤੇ ਲਿਫਾਫਾ ਵੱਡਾ ਦੇਵੇ।
ਜੀ। ਜੀ। ਬਿਲਕੁਲ ਬਿਲਕੁਲ।
ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਸਮਾਗਮਾਂ ਤੇ ਜਾਂਦੇ ਆ, ਕਿੰਨੇ ਸਮਾਗਮਾਂ ਨੂੰ ਅਟੈਂਡ ਕਰਦੇ ਆ, ਕਿੱਥੇ ਕਿੱਥੇ ਹਾਜ਼ਰੀ ਭਰਦੇ ਆ।
ਬਿਲਕੁਲ।
ਹੁਣ ਜਿੱਥੇ ਮੰਨ ਲਓ ਜਿਵੇਂ ਹੁਣ ਆਪਣੇ ਨਾਲ ਇੱਕ ਨੌਜਵਾਨ ਸੀ, ਉਹ ਮੋਨਾ ਸੀ, ਉਹਨੂੰ ਉਹਨਾਂ ਨੇ ਬੜਾ ਪ੍ਰੇਰਿਤ ਕਰਕੇ ਆਖਿਆ ਵੀ ਹੁਣ ਗਾਂਹ ਜਦੋਂ ਮਿਲੇਗਾ ਦਸਤਾਰ ਹੋਵੇ ਸਿਰ ਤੇ, ਦਾੜਾ ਕੇਸ ਹੋਵੇ।
ਜੀ। ਜੀ ਜੀ। ਦਸਤਾਰ ਸਿਰ ਤੇ ਹੋਵੇ ਜੀ। ਬਿਲਕੁਲ ਜੀ।
ਉਹਨੇ ਵੀ ਠੀਕ ਕਿਹਾ ਜੀ।
ਠੀਕ ਹੈ ਜੀ।
ਇਵੇਂ ਤੁਸੀਂ ਪਿੱਛੇ ਜਿਹੇ ਇੱਕ ਵੀਡੀਓ ਵੇਖੀ ਹੋਣੀ, ਇੱਕ ਮਾਂ ਦਾ ਬੱਚਾ ਜਿਹੜਾ ਨਸ਼ਾ ਕਰਦਾ ਸੀ, ਉਹਨੂੰ ਉਹਨਾਂ ਨੇ ਪ੍ਰੇਰਿਤ ਕੀਤਾ।
ਜੀ। ਜੀ।
ਸਾਡਾ ਇਹ ਕੰਮ ਨਹੀਂ। ਹਰ ਥਾਂ ਤੇ ਨਿੱਕੀ ਨਿੱਕੀ ਗੱਲ ਤੇ ਪ੍ਰੇਰਿਤ ਕਰਦੇ ਆ। ਤੇ ਪ੍ਰੇਰਨਾ ਹੀ ਜਿਹੜੀ ਸਾਡਾ ਸਰੋਤ ਹੈ ਬਹੁਤ ਵੱਡਾ। ਪ੍ਰੇਰਨਾ ਜਿਹੜੀ ਹੈ, ਇਹ ਸਭ ਤੋਂ ਵੱਡਾ ਸਰੋਤ ਹੈ ਸਾਡਾ। ਸਵਾਂਦ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸੀ, ਸਵਾਂਦ ਰਚ ਕੇ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਧਰਮ ਨੂੰ ਚਲਾਇਆ।
ਜੀ।
ਕਿਤੇ ਸਿੱਧਾਂ ਨਾਲ ਗੋਸ਼ਟ ਕੀਤੀ, ਕਿਤੇ ਹਾਜੀਆਂ ਨਾਲ ਕੀਤੀ, ਕਿਤੇ ਜੋਗੀਆਂ, ਨਾਥਾਂ, ਮਤਲਬ ਜਿੱਥੇ ਜਿੱਥੇ ਵੀ ਉਹ ਗਏ, ਉਹਨਾਂ ਨੇ ਜਿਹੜਾ ਸਵਾਂਦ ਰਚ ਕੇ ਉਹਨਾਂ ਨੂੰ ਪ੍ਰਭਾਵਿਤ ਕੀਤਾ, ਪ੍ਰੇਰਿਤ ਕੀਤਾ ਤੇ ਚੰਗੇ ਇਨਸਾਨ ਬਣਾਏ।
ਜੀ।
ਤੇ ਗੁਰਸਿੱਖੀ ਦੇ ਧਾਰਨੀ ਬਣਾਇਆ।
ਬਿਲਕੁਲ।
ਹਾਂਜੀ, ਸਿੱਖੀ ਦਾ ਮੂਲ ਮੰਤਰ ਤਾਂ ਇਹੀ ਹੈ ਨਾ।
ਜੀ।
ਸਿੱਖੀ ਦਾ ਮੁੱਢ ਤਾਂ ਇਹੀ ਹੈ ਨਾ। ਪਰ ਅੱਜ ਸਭ ਤੋਂ ਵੱਡੀ ਮਾੜੀ ਕਿਸਮਤ ਸਾਡੀ ਹੋ ਚੁੱਕੀ ਹੈ ਵੀ ਅਸੀਂ ਜਿੰਨਾ ਸਿਸਟਮ ਤਾਮ ਝਾਮ ਸਾਡਾ ਸਾਰਾ ਲੱਗ ਗਿਆ ਸਿਆਸਤ ਵਾਲੇ ਪਾਸੇ, ਇੱਧਰਲੇ ਪਾਸੇ ਆਏ ਨਹੀਂ।
ਜੀ। ਬਿਲਕੁਲ।
ਖੜੋਤ ਵੀ ਤਾਂ ਆਈ ਹੈ, ਲੋਕਾਂ 'ਚ ਪਰੇਸ਼ਾਨੀ ਵੀ ਤਾਂ ਆਈ ਹੈ। ਅੱਜ ਜਿਹੜੇ ਮੈਂ ਉਹਨਾਂ ਦੇ ਵਿਚਾਰ ਸੁਣੇ, ਉਹ ਬੜੀ ਵੱਡੀ ਗੱਲ ਸੀ ਇੱਕ ਕਿ ਜੇ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਤੁਸੀਂ ਬਚਾ ਲਓਗੇ, ਸਮਝ ਲਓ ਵੀ ਤੁਸੀਂ ਪੰਥ ਨੂੰ ਮਜ਼ਬੂਤ ਕਰ ਲਿਆ।
ਵੱਡੀ ਗੱਲ ਸੀ ਜੀ। ਜੀ। ਮਜ਼ਬੂਤ ਕਰ ਲਿਆ।
ਹਾਂਜੀ, ਉਹਨਾਂ ਨੇ ਨਿੱਕੀਆਂ ਨਿੱਕੀਆਂ ਉਦਾਹਰਨਾਂ ਦਿੱਤੀਆਂ ਕਿ ਇੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ, ਕਿੱਥੇ ਕਿਵੇਂ ਕਿਵੇਂ ਕੀ ਕੀ ਗੱਲ ਚੱਲੇਗੀ। ਉਹ ਚੀਜ਼ ਤੋਂ ਲੈ ਕੇ ਮਤਲਬ ਹਰ ਸੰਗਤ ਜਿਹੜੀ ਲੱਖਾਂ ਦੇ ਹਿਸਾਬ ਨਾਲ ਸੰਗਤ ਉੱਥੇ ਬੈਠੀ, ਦਿਮਾਗ 'ਚ ਗੱਲ ਵੱਸੀ।
ਜੀ।
ਸਹੀ ਕਹਿ ਰਹੇ ਨੇ। ਸੋ ਇਸ ਕਰਕੇ ਉਹ ਮੈਨੂੰ ਉਹਨਾਂ ਦਾ ਜਿਹੜਾ ਉਹ ਮਤਲਬ ਸੁਭਾਅ ਆ, ਚਲੋ ਹਰ ਗੁਰਸਿੱਖ ਉਹਨਾਂ ਨੂੰ ਫਤਿਹ ਅਰਜ਼ ਕਰਦਾ, ਆਪਾਂ ਕੀਤੀ, ਉਹਨਾਂ ਨੇ ਗੱਡੀ ਰੋਕੀ, ਉਹਨਾਂ ਨੇ ਕਿਹਾ ਵੀ ਭਾਈ ਸਾਹਿਬ ਹੁਣੀ ਖੜੇ ਆ, 2 ਮਿੰਟ ਫਤਿਹ ਸਾਂਝੀ ਕਰ ਲਈ। ਇਹ ਬੜੀ ਵੱਡੀ ਗੱਲ ਹੈ।
ਵਿਰਕ ਸਾਹਿਬ, ਇੱਕ ਹੋਰ ਤੁਸੀਂ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਬਚਨ ਹੋਰ ਬੜਾ ਵਧੀਆ ਕੀਤਾ ਵੀ ਸਵੇਰ ਦੇ ਮੇਰੇ ਰੁਝਾਨ ਇੰਨੇ ਸੀ, ਮੈਨੂੰ ਪ੍ਰਸ਼ਾਦਾ ਛਕਣ ਦਾ ਟਾਈਮ ਨਹੀਂ ਮਿਲਿਆ। ਦੱਸੋ।
ਬੜੀ ਵੱਡੀ ਗੱਲ ਹੈ।
ਬੜੀ ਵੱਡੀ ਗੱਲ। ਉਸ ਵੇਲੇ ਆਪਾਂ ਪਹਿਲਾਂ ਕਹਿੰਦੇ ਵੀ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
2-2:30 ਵਜੇ ਦਾ ਟਾਈਮ ਹੋ ਚੁੱਕਾ ਸੀ।
ਜੀ, ਬਿਲਕੁਲ ਜੀ।
ਉਹਨਾਂ ਨੇ ਕਿਹਾ ਵੀ ਸਮਾਂ ਹੀ ਨਹੀਂ ਮਿਲਿਆ ਵੀ ਸਵੇਰ ਦਾ ਪ੍ਰਸ਼ਾਦਾ ਨਹੀਂ ਛਕਿਆ ਅਜੇ ਤੱਕ। ਇਹਦਾ ਮਤਲਬ ਇਹ ਹੈ ਵੀ ਜਦੋਂ ਮੈਂ ਅੱਗੇ ਵੀ ਦੋ ਚਾਰ ਸਿੱਖਾਂ ਤੋਂ ਸੁਣਿਆ, ਜਿਹੜੇ ਉਹਨਾਂ ਦੇ ਨਿਕਟਵਰਤੀ ਨੇ, ਉਹ ਕਹਿੰਦੇ ਵੀ ਉਹ ਮਤਲਬ ਤਕਰੀਬਨ 6, 6:30 ਵਜੇ ਆਪਦਾ ਸਾਰਾ ਜਿਹੜਾ ਹੈਗਾ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਕੇ ਹੋਰ ਆਪਦਾ ਜਿਹੜਾ ਕੰਮ ਕਰਨ ਨਿਪਟਾ ਕੇ ਤੇ ਨਿਕਲ ਤੁਰਦੇ ਨੇ।
ਜੀ।
ਤੇ ਦੇਰ ਰਾਤ ਆਉਂਦੇ ਨੇ।
ਬਿਲਕੁਲ।
ਤੇ ਉਹ ਆਪਾਂ ਚਲੋ ਵੇਖ ਲੈਂਦੇ, ਅੱਜ ਕੱਲ੍ਹ ਸੋਸ਼ਲ ਮੀਡੀਆ, ਹਰ ਐਕਟੀਵਿਟੀ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਨਾਲ ਨਾਲ ਪਾਈ ਜਾਂਦੇ ਨੇ ਵੀ ਕਿੱਥੇ ਅੱਜ ਕੀ ਸਮਾਗਮ ਸੀ, ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਨਹੀਂ ਹੋ ਰਿਹਾ।
ਜੀ। ਜੀ, ਜੀ।
ਸੋ ਇਹ ਮੈਨੂੰ ਬੜੀ ਚੰਗੀ ਲੱਗੀ ਗੱਲ। ਵੇਖੋ, ਮੈਂ ਸਤਿਕਾਰ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਕਰਦਾ, ਜਿਹੜੇ ਧਰਮ ਪ੍ਰਸਾਰ ਦੀ ਗੱਲ ਕਰਦੇ।
ਜੀ। ਬਿਲਕੁਲ ਜੀ।
ਸਾਰਿਆਂ ਦਾ ਸਤਿਕਾਰ ਹੈ, ਪਰ ਇਹਨਾਂ ਦਾ ਮਨ ਦੇ ਵਿੱਚ ਧਿਆਨ ਸਤਿਕਾਰ ਜ਼ਿਆਦਾ ਹੋ ਗਿਆ ਵੀ ਇਹ ਯਾਰ ਕਿਤੇ ਬਹਿੰਦੇ ਨਹੀਂ।
ਬਹਿੰਦੇ।
ਜੇ ਬਹਿੰਦੇ ਨੇ ਜਾ ਗੁਰਸਿੱਖਾਂ, ਗਰੀਬ ਗੁਰਸਿੱਖਾਂ 'ਚ ਬਹਿੰਦੇ ਨੇ। ਹਾਂਜੀ।
ਜੀ।
ਜਿੱਥੋਂ ਮੁੱਢ ਚੱਲਣਾ ਹੈ ਸਿੱਖੀ ਦਾ, ਜਿਹੜੇ ਲੋਕ ਸਿੱਖੀ ਤੋਂ ਪਿੱਛੇ ਹਟ ਚੁੱਕੇ ਨੇ, ਅਸਲੀ ਤਾਂ ਉਹਨਾਂ ਦੀ ਜਾ ਕੇ ਜੜ੍ਹ ਲੱਭਣ ਦੀ ਲੋੜ ਹੈ ਨਾ, ਬਿਲਕੁਲ। ਜਿਹੜੀ ਉਹ ਜੜ੍ਹ ਲੱਭਦੇ ਪਏ ਨੇ, ਵੀ ਇਹ ਸਿੱਖੀ ਤੋਂ ਕਿਉਂ ਦੂਰ ਹੋ ਰਹੇ।
ਲੱਭਦੇ ਪਏ। ਬਿਲਕੁਲ। ਵਿਰਕ ਸਾਹਿਬ, ਉੱਥੋਂ ਜਦੋਂ ਉਹ ਬਚਨ ਕਰਦੇ ਪਏ ਸੀ ਉੱਥੇ ਬਰਸੀ ਦੇ ਉੱਤੇ, ਮੈਂ ਜਿੱਥੇ ਬੈਠਾ ਹੋਇਆ ਸੀ, ਉੱਥੇ ਇੱਕ ਨਾਲ ਦੇ ਕਿਤੇ ਫੋਨ ਆ ਗਿਆ। ਉਹਨੇ ਕਹਿਣਾ, "ਯਾਰ ਫੋਨ ਬੰਦ ਕਰ।"
ਜਥੇਦਾਰ ਸਾਹਿਬ ਬੋਲ ਰਹੇ।
ਕਿੱਡੀ ਵੱਡੀ ਗੱਲ ਹੈ।
ਦੇਖੋ, ਮਨ 'ਚ ਅਸਰ ਹੋ ਗਿਆ।
ਇਹ ਮਨ 'ਚ ਅਸਰ ਹੋ ਗਿਆ ਨਾ, ਮਨ 'ਚ ਅਸਰ ਹੋ ਗਿਆ ਨਾ ਵੀ ਉਹਨੇ ਤਾਂ ਟੋਕਿਆ ਵੀ ਯਾਰ ਜਥੇਦਾਰ ਸਾਹਿਬ ਬੋਲ ਰਹੇ ਆ, ਸੰਬੋਧਨ ਕਰ ਰਹੇ ਨੇ, ਜਥੇਦਾਰ ਸਾਹਿਬ ਨੂੰ ਸੁਣਨਾ, ਫੋਨ ਬੰਦ ਕਰ।
ਜੀ ਜੀ ਜਾਂ ਵੀ ਫੋਨ ਬੰਦ, ਫੋਨ ਬੰਦ ਕਰ। ਇਹਦਾ ਮਤਲਬ ਸੰਗਤ ਦਾ ਜਥੇਦਾਰ ਸਾਹਿਬ ਨਾਲ ਦਿਲੋਂ ਪਿਆਰ ਹੈ, ਸਤਿਕਾਰ ਹੈ।
ਦਿਲੋਂ ਪਿਆਰ ਉਹਨਾਂ ਨੇ ਕਿੰਨੇ ਕੁ ਦਿਨ ਕਿਤੇ ਕਿੰਨੇ ਕੁ ਹੋਏ ਆ, ਤਾਂ ਥੋੜੇ ਸਮੇਂ ਦੇ ਵਿੱਚ ਹੀ ਗੜਗੱਜ ਗੜਗੱਜ ਹੋ ਗਈ।
ਕੁਛ ਵੀ ਨਹੀਂ ਅਜੇ। ਗੜਗੱਜ ਜੀ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਰਗੇ ਕੋਈ ਜਿਹੜੇ ਪ੍ਰਚਾਰਕ, ਜਿਹੜੇ ਕਿੰਨਾ ਚਿਰ ਹੋ ਗਿਆ ਇੱਕ ਨਿਰਾਸ਼ਤਾ ਦਾ ਆਲਮ ਸਾਰੇ ਦੋ ਧਿਰਾਂ ਚੱਲ ਰਿਹਾ ਸੀ, ਆਉਂਦੇ ਹੀ ਇਹਨਾਂ ਨੇ ਟਿੱਪਣੀ ਕੀਤੀ, ਉਹਨਾਂ ਸਤਿਕਾਰ ਕਰਤਾ ਵੀ ਜੇ ਮੈਨੂੰ ਬੁਲਾਉਣਗੇ ਮੈਂ ਜਾਵਾਂਗਾ, ਮੈਂ ਧਰਮ ਪ੍ਰਚਾਰ ਦਾ ਹਿੱਸਾ ਬਣਾਂਗਾ।
ਚੱਲ ਰਿਹਾ ਸੀ। ਜੀ। ਜਾਓ। ਬਿਲਕੁਲ।
ਇਹ ਕਿੱਡੀਆਂ ਵੱਡੀਆਂ ਗੱਲਾਂ ਨੇ।
ਵਧੀਆ।
ਢਾਡੀ ਸਿੰਘ ਉਹਨਾਂ ਦਾ ਸਤਿਕਾਰ ਕਰਨ ਲੱਗ ਪਏ, ਕਹਿੰਦੇ ਵੀ ਠੀਕ ਹੈ, ਕੌਮ ਨੂੰ ਪ੍ਰਚਾਰਕ ਸਿੰਘ ਦੀ ਲੋੜ ਸੀ, ਅੱਜ ਮਿਲਿਆ ਕੌਮੀ ਪ੍ਰਚਾਰਕ ਸਿੰਘ ਇੱਥੇ ਮਿਲਿਆ।
ਜੀ। ਜੀ।
ਕਵੀਸ਼ਰ ਸਿੰਘ ਸਟੇਜਾਂ ਦੇ, ਇਹ ਮਤਲਬ ਇੱਕ ਪੰਥ ਨੂੰ ਇੱਕ ਜੁੜਤਾ ਕਰਨ ਵਾਸਤੇ ਉਹਨਾਂ ਦਾ ਜ਼ਿਆਦਾ ਖਿਆਲ ਹੈ। ਅੱਜ ਵੀ ਉਹਨਾਂ ਨੇ ਸਾਰੀ ਸਪੀਚ ਭਾਸ਼ਣ ਇੱਕੋ ਗੱਲ ਕਹੀ, ਇਕੱਠੇ ਹੋਵੋ, ਇਕਜੁੱਟ ਹੋਵੋ।
ਇਕੱਠੇ। ਇੱਕ।
ਜਿੰਨਾ ਚਿਰ ਇਕਜੁੱਟ ਨਹੀਂ ਹੁੰਦੇ ਓਨਾ ਚਿਰ ਬੜੀਆਂ ਵੱਡੀਆਂ ਚੁਣੌਤੀਆਂ ਆਉਣੀਆਂ ਜੀ।
ਜੀ।
ਆਓ ਇਕੱਠੇ ਹੋਵੋ, ਇਕੱਠੇ ਹੋਵੋ, ਕੌਮ ਇਕੱਠੀ ਹੋਵੇ, ਇੱਕ ਪਲੇਟਫਾਰਮ ਤੇ ਖੜੇ। ਇਹ ਗੱਲ ਬੜੀ ਵੱਡੀ ਗੱਲ ਹੈ, ਮਾਇਨਾ ਰੱਖਦੀ ਹੈ। ਜਿਹੜੇ ਸੋਚਣ ਵਾਲੇ ਲੋਕ ਨੇ, ਜਿਹੜੇ ਸਮਝਣ ਵਾਲੇ ਲੋਕ ਨੇ, ਉਹਨਾਂ ਦੇ ਦਿਮਾਗ 'ਚ ਗੱਲ ਵੱਸਦੀ ਹੈ।
ਵਿਰਕ ਸਾਹਿਬ, ਜੇ ਇੱਥੇ ਦੇਖੋ ਜਥੇਦਾਰ ਸਾਹਿਬ ਜਿਹੜਾ ਆਪਦਾ ਕੰਮ ਜਿਹੜਾ ਕਰ ਰਹੇ ਆ, ਬਹੁਤ ਬੇਬਾਕੀ ਦੇ ਨਾਲ ਕਰਦੇ ਪਏ ਆ। ਇੱਥੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਆਪਣੇ ਸਿੱਖ ਭਾਈਚਾਰੇ ਨੂੰ ਵੀ ਤੁਸੀਂ ਵੀ ਉੱਠੋ, ਜਿਹੜਾ ਕੋਈ ਮਤਭੇਦ ਮਾੜਾ ਮੋਟਾ ਹੈਗਾ ਇੱਕ ਦੂਜੇ ਦੇ ਮਨ ਚੋਂ ਕੱਢ ਕੇ ਇੱਕ ਝੰਡੇ ਥੱਲੇ ਤੇ ਇੱਕ ਗੁਰੂ ਸਾਹਿਬ ਦੇ ਨਿਸ਼ਾਨ ਥੱਲੇ ਇਕੱਠੇ ਹੋ ਜਾਓਗੇ ਤੇ ਕੌਮ ਬਚ ਜਾਏਗੀ।
ਵੇਖੋ ਹੁਣ ਅੱਜ ਜਿਹੜਾ ਮਾਹੌਲ ਦੇਸ਼ ਦੇ ਅੰਦਰ ਬਣਦਾ ਜਾ ਰਿਹਾ, ਸਿੱਧੀ ਸਿੱਧੀ ਸਿੱਖਾਂ ਨੂੰ ਵੱਡੀ ਚੁਣੌਤੀ ਹੈ, ਹਰ ਪਾਸੇ ਚੁਣੌਤੀ ਹੈ।
ਜੀ। ਜੀ।
ਹੈ ਕਿੰਨੇ ਕੁ? ਇੰਨੇ ਕੁ।
ਬਿਲਕੁਲ।
ਹਾਂਜੀ, ਹੈ ਥੋੜੇ ਆ, ਪਰ ਬਜ਼ੁਰਗਾਂ ਦੀਆਂ ਕੀਤੀਆਂ ਕੁਰਬਾਨੀਆਂ, ਬਜ਼ੁਰਗਾਂ ਦੁਆਰਾ ਦਿੱਤੀ ਵਿਰਾਸਤ ਦੇ ਸਿਰ ਤੇ ਅਸੀਂ ਤਗੜੇ ਹੋ ਕੇ ਜੀ ਰਹੇ ਹਾਂ।
ਜੀ।
ਪਰ ਉਹ ਓਨਾ ਚਿਰ ਹੀ ਜੀ ਸਕਾਂਗੇ ਜਿੰਨਾ ਚਿਰ ਸਾਡੇ ਕੋਲ ਇੱਕ ਸਿਧਾਂਤ ਹੈ।
ਜੀ।
ਤੇ ਸਾਡੇ ਗੁਰੂ ਨੇ ਵੀ ਸਾਨੂੰ ਏਕ ਓੰਕਾਰ ਦਾ ਪਹਿਲਾ ਸ਼ਬਦ ਲੜਾਇਆ।
ਜੀ।
ਹਾਂਜੀ, ਪਰਮਾਤਮਾ ਇੱਕ ਹੈ।
ਬਿਲਕੁਲ।
ਤੇ ਸਾਡੇ ਫਿਰ ਵੰਡੀ ਕਿਸ ਗੱਲ ਦੀ? ਤੁਸੀਂ ਆਪਦੀ ਕਮਾਈ ਖਾਣੀ ਹੈ, ਮੈਂ ਆਪਦੀ ਕਮਾਈ ਖਾਣੀ ਹੈ।
ਜੀ।
ਤੁਸੀਂ ਆਪਦੇ ਪਰਿਵਾਰ ਲਈ ਰੋਜੀ ਰੋਟੀ ਕਮਾਉਣੀ ਹੈ, ਮੈਂ ਆਪਦੀ ਲਈ ਕਮਾਉਣੀ ਹੈ।
ਜੀ।
ਰੌਲਾ ਕਿਸ ਗੱਲ ਦਾ, ਸਾੜਾ ਕਿਸ ਗੱਲ ਦਾ? ਐਵੇਂ ਖਾਹ ਮਖਾਹ ਦੀਆਂ ਲੜਾਈਆਂ ਨੇ ਤੇ ਐਵੇਂ ਖਾਹ ਮਖਾਹ ਸਿਆਸੀ ਰੋਟੀਆਂ ਜਿਹੜੀਆਂ ਜੀ, ਉਹ ਆਹ ਮਾੜਾ ਹੈ ਜੀ, ਉਹ ਮਾੜਾ ਹੈ ਜੀ, ਆਹ ਇੱਧਰ ਦੌੜ ਲੱਗ ਗਈ ਜੀ, ਉੱਧਰ ਦੌੜ ਲੱਗ ਗਈ ਜੀ, ਹੈ ਕੁਛ ਵੀ ਨਹੀਂ।
ਜੀ।
ਉਹਨਾਂ ਨੇ ਅੱਜ ਇਹ ਵੀ ਗੱਲ, ਇੱਕ ਗੱਲ ਤੁਹਾਨੂੰ ਉਹਨਾਂ ਨੇ ਜਿਹੜੀ ਉਹ ਸੁਣਾਈ ਸੀ, ਮਤਲਬ ਜੰਗਲ ਦੇ ਪੱਤੇ ਸੜਨ ਵਾਲੀ,
ਪੱਤੇ ਸੜਨ ਵਾਲੀ, ਬਿਲਕੁਲ।
ਕਿੱਡਾ ਸੋਹਣਾ ਸ਼ੇਰ ਉਹਨਾਂ ਨੇ ਸੁਣਾਇਆ ਇੱਕ ਵੀ ਜੰਗਲ ਨੂੰ ਅੱਗ ਲੱਗੀ ਸੀ, ਤੇ ਉਹ ਉੱਤੇ ਕੋਈ ਜਾਨਵਰ ਬੈਠੇ ਸੀ।
ਜੀ ਬਿਲਕੁਲ ਜੀ, ਬਿਲਕੁਲ। ਜੀ। ਜਾਨਵਰ ਬੈਠੇ ਸੀ।
ਕਿਸੇ ਨੇ ਸੰਬੋਧਨ ਹੋ ਕੇ ਕਹਿ ਤਾ ਵੀ ਤੁਸੀਂ ਸੜ ਜਾਓਗੇ, ਉੱਡਦੇ ਕਿਉਂ ਨਹੀਂ ਪਏ?
ਸੜ ਜਾਓਗੇ।
ਇਹਨਾਂ ਪੱਤਿਆਂ ਨੇ, ਦਰਖਤਾਂ ਨੇ ਸੜਨਾ ਹੀ ਸੜਨਾ।
ਸੜਨਾ ਹੀ ਸੜਨਾ।
ਉਹਨਾਂ ਕਿਹਾ ਨਾ, ਅਸੀਂ ਫਲ ਖਾਧਾ ਇਹਨਾਂ ਦਾ।
ਫਲ ਖਾਧਾ।
ਅੱਜ ਕਿਹੜੀ ਮੂੰਹ ਨਾਲ ਉੱਡ ਜਾਈਏ? ਇਹਨਾਂ ਜਿਹੜੇ ਇਹ ਸੜਦੇ ਪਏ ਨੇ, ਇਹਨਾਂ ਦੇ ਫਲ ਖਾਧੇ, ਇਹਨਾਂ ਦੇ ਪੱਤੇ ਖਾਧੇ ਨੇ। ਇਸ ਕਰਕੇ ਸਾਡਾ ਅੱਜ ਫਰਜ਼ ਬਣਦਾ ਇਹਨਾਂ ਦੇ ਨਾਲ ਮਰੀਏ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਜਿਨ੍ਹਾਂ ਨੇ ਸਿਆਸਤਾਂ ਦੇ ਵਿੱਚ ਵੀ ਆਨੰਦ ਲਏ ਆ ਤੇ ਅੱਜ ਵੱਖੋ ਵੱਖਰੇ ਘੋੜੇ ਭਜਾਈ ਫਿਰਦੇ ਹੋ। ਅੱਜ ਔਖੇ ਵੇਲੇ ਜੇ ਪੰਥ ਨੂੰ ਕੋਈ ਮੁਸੀਬਤ ਆਈ ਹੈ ਤੇ ਇਕੱਠੇ ਹੋ ਕੇ ਉਹਦਾ ਕੱਟੋ।
ਬਿਲਕੁਲ।
ਬਹੁਤ ਚੰਗੀ ਗੱਲ ਉਹਨਾਂ ਨੇ ਕਹੀ।
ਬਹੁਤ ਸੋਹਣੀ।
ਮੈਨੂੰ ਬਹੁਤ ਚੰਗੀਆਂ ਗੱਲਾਂ ਲੱਗੀਆਂ ਉਹਨਾਂ ਦੀਆਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂ। ਇੱਕ ਤਾਂ ਵਾਕਿਆ 'ਚ ਹੀ ਮਿਲ ਕੇ, ਗੱਲਾਂ ਸੁਣ ਕੇ, ਉਹਨਾਂ ਦਾ ਕੰਮ ਕਾਜ ਵੇਖ ਕੇ ਤੇ ਮਨ ਨੂੰ ਚਾਅ ਜਿਹਾ, ਖੁਸ਼ੀ ਜਿਹੀ ਤੇ ਆਪਦੇ ਸਿੱਖ ਹੋਣ ਦਾ ਮਾਣ ਜਿਹਾ ਮਹਿਸੂਸ ਹੁੰਦਾ।
ਤੁਸੀਂ ਮੈਨੂੰ ਦੱਸੋ, ਤੁਹਾਨੂੰ ਕੀ ਦੇ ਕੇ ਇੱਕ ਅਸੀਂ ਬੁੱਕਲ ਜਿਹੀ ਲਿਆ ਨਾ, ਤੁਹਾਡਾ ਮਨ ਕਿੱਡਾ ਖੁਸ਼ ਹੋਇਆ।
ਬਿਲਕੁਲ। ਬਹੁਤ ਜ਼ਿਆਦਾ ਜੀ, ਬਹੁਤ।
ਤੁਸੀਂ ਸਾਰੀ ਜ਼ਿੰਦਗੀ ਉਹ ਬੁੱਕਲ ਨਹੀਂ ਭੁੱਲ ਸਕਦੇ।
ਨਹੀਂ ਭੁੱਲ ਸਕਦੇ।
ਤੁਸੀਂ ਗਾਂਹ ਆਉਣ ਵਾਲੇ ਕੋਈ ਪੰਜਾਂ ਸੱਤਾਂ ਆਪਦੀਆਂ ਜਿਹੜੀਆਂ ਪੀੜ੍ਹੀਆਂ ਨੇ ਜਾਂ ਆਪਦੇ ਕੋਈ ਰਿਸ਼ਤੇਦਾਰ ਨੇ, ਭੈਣ ਭਰਾ ਨੇ, ਉਹਨਾਂ ਨੂੰ ਵੀ ਕਹੋਗੇ ਵੀ ਕੌਮ ਦੇ ਜਥੇਦਾਰ ਨੇ ਸਾਨੂੰ ਬੁੱਕਲ ਚ ਲਿਆ।
ਬੁੱਕਲ ਚ, ਜੀ।
ਇਹ ਫਰਜ਼ ਹੈ ਅਸਲੀ।
ਬਿਲਕੁਲ।
ਹਰ ਕਿਸੇ ਦਾ ਸੰਵਾਦ ਰਚਨਾ, ਗੱਲਬਾਤ ਸਿੱਖਾਂ ਦੀ ਬਹਿ ਕੇ ਸੁਣਨੀ। ਆਪਾਂ ਕੀ ਉਹਨਾਂ ਨੂੰ ਸੁਝਾਅ ਦਿੱਤਾ?
ਜੀ।
ਕੁਛ ਵੀ ਨਹੀਂ, ਆਪਾਂ ਕੁਛ ਸੁਝਾਅ ਨਹੀਂ ਦਿੱਤਾ।
ਨਹੀਂ।
ਉਹਨਾਂ ਨੇ ਉਸੇ ਗੱਲ ਨੂੰ ਪ੍ਰਵਾਨ ਵੀ ਕੀਤਾ ਵੀ ਠੀਕ ਹੈ ਜੀ, ਆਹ ਜਿਹੜਾ ਤੁਸੀਂ ਬਚਨ ਕੀਤਾ ਬਹੁਤ ਵਧੀਆ ਹੈ।
ਜੀ।
ਇਹ ਚੰਗੀ ਗੱਲ ਹੈ ਜੀ।
ਚੰਗੀ ਗੱਲ ਹੈ ਜੀ।
ਇਸ ਕਰਕੇ ਤੁਹਾਡਾ ਮਨ ਕੱਲਾ ਖੁਸ਼ ਨਹੀਂ, ਮੇਰਾ ਵੀ ਬੜਾ ਖੁਸ਼ ਹੈ ਕਿ ਚੰਗੀ ਗੱਲ ਹੈ, ਇਹ ਸਾਨੂੰ ਕੌਮ ਦਾ ਚੰਗਾ ਇੱਕ ਜਥੇਦਾਰ ਮਿਲਿਆ, ਜਿਹੜਾ ਕੌਮ ਦੀ ਅਗਵਾਈ ਕਰਨ ਵਾਲਾ ਮਿਲਿਆ।
ਜੀ।
ਸੋ ਵਾਹਿਗੁਰੂ ਕਿਰਪਾ ਕਰੇ, ਜਿਵੇਂ ਉਹ ਪੰਥ ਨੂੰ ਇਕਜੁੱਟ ਕਰ ਰਹੇ ਆ, ਅਪੀਲਾਂ ਕਰ ਰਹੇ ਆ, ਪੰਥ ਦੇ ਪ੍ਰਚਾਰਕਾਂ ਨੂੰ ਨਾਲ ਸਹਿਮਤ ਕਰ ਰਹੇ ਆ, ਇਕਜੁੱਟਤਾ।